ਜਦੋਂ ਅਸੀਂ ਕਿਸੇ ਵੀ ਮਨੁੱਖ ਦੇ ਪਰਥਾਏ ਕੁਝ ਬੁਰਾ ਸੋਚਦੇ ਹਾਂ ਜਾਂ ਕਿਸੇ ਮਨੁੱਖ ਨੂੰ ਜ਼ਿੰਦਗੀ ਵਿੱਚ ਮਿਲ ਰਹੇ ਸੁੱਖਾਂ ਨੂੰ ਦੇਖ ਕਰਕੇ ਦੁਖੀ ਹੁੰਦੇ ਹਾਂ, ਉਹ ਇੱਕ ਐਸਾ ਕਰਮ ਹੈ ਜਿਹਦੇ ਵਿੱਚ ਅਸੀਂ ਸਿੱਧੇ ਤੌਰ 'ਤੇ ਆਪਣੇ ਪਰਮਾਤਮਾ ਨਾਲ ਸ਼ਰੀਕੀ ਪੈਦਾ ਕਰ ਰਹੇ ਹਾਂ, ਕਿਉਂਕਿ ਅਕਾਲ ਪੁਰਖ ਪਰਮਾਤਮਾ ਕਿਰਪਾ ਕਰਕੇ ਆਪਣੇ ਜੀਵਾਂ ਨੂੰ ਸੁੱਖ ਦਿੰਦਾ ਤੇ ਉਹਦੀ ਕਿਰਪਾ ਦੇ ਦਿੱਤੇ ਹੋਏ ਸੁੱਖ ਅਸੀਂ ਸੰਸਾਰ ਵਿੱਚ ਭੋਗਦੇ ਹਾਂ। ਲੇਕਿਨ ਜੇਕਰ ਅਸੀਂ ਉਹਦੇ ਦਿੱਤੇ ਹੋਏ ਸੁੱਖਾਂ ਨੂੰ ਦੇਖ ਕਰਕੇ ਦੁਖੀ ਹੋਈਏ ਤੇ ਉਹ ਫਿਰ ਸਾਡੇ ਲਈ ਬੜਾ ਨੁਕਸਾਨਦਾਇਕ ਹੁੰਦਾ। ਜਿੱਥੇ ਪਰਮਾਤਮਾ ਆਪਣੇ ਜੀਵਾਂ ਨੂੰ ਸੁੱਖ ਦਿੰਦਾ ਹੈ, ਉੱਥੇ ਸਾਨੂੰ ਚਾਹੀਦਾ ਹੈ ਕਿ ਦੂਜੇ ਦੇ ਸੁੱਖਾਂ ਨੂੰ ਦੇਖ ਕਰਕੇ ਅਸੀਂ ਵੀ ਸ਼ੁਕਰ ਕਰੀਏ, ਤਾਂ ਜੋ ਪਰਮਾਤਮਾ ਤਰੁੱਠ ਕੇ ਸਾਨੂੰ ਵੀ ਸੁੱਖ ਦੇ ਦੇਵੇ। ਕਿਉਂਕਿ ਗੁਰਦੇਵ ਪਿਤਾ ਨੇ ਬਾਣੀ ਵਿੱਚ ਬਹੁਤ ਪਿਆਰਾ ਬਚਨ ਉਚਾਰਨ ਕੀਤਾ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੋ ਨਾਨਕ ਹਰ ਭਜ ਮਨਾ ਤਿਹ ਸਿਮਰਤ ਗਤ ਹੋਏ।